ਭਾਨੇ ਨੇ ਐਡੀ ਵੀ ਕਿੱਡੀ ਮਿਸਟੇਕ ਕਰਤੀ ਸੀ ਕਿ ਤੁਸੀਂ ਅੱਜ ਸਾਡੇ ਨੌਜਵਾਨਾਂ ਦੇ ਉੱਤੇ ਲਾਠੀਆਂ ਜੁੱਤੀਆਂ ਮਾਰਨ ਦੇ, ਉਹਨਾਂ ਦੇ ਸਿਰ ਪਾੜਨ ਤੱਕ ਆ ਗਏ ਹੋ।
ਮਿਸਟੇਕ ਕਰਤੀ ਵੀ ਲਾਠੀ ਚਾਰਜ, ਪੱਤਰਕਾਰਾਂ ਤੇ ਵੀ
ਤੁਸੀਂ ਪੱਤਰਕਾਰਾਂ ਨੂੰ ਡਿਟੇਨ ਕਰਨ ਤੇ ਆ ਗਏ ਹੋ।
ਜਾਣ ਹੀ ਨਹੀਂ ਦੇ ਰਹੇ ਕਹਿੰਦੇ
ਤੁਸੀਂ ਸਾਬਕਾ ਮੁੱਖ ਮੰਤਰੀ ਨੂੰ ਨਹੀਂ ਜਾਣ ਦਿੱਤਾ ਤੇ ਸਾਡੇ ਮੇਰੇ ਵਰਗੇ ਬੰਦੇ ਦੀ ਕੀ ਔਕਾਤ ਰਹਿ ਗਈ ਕਿ ਅਸੀਂ ਪੰਜਾਬ ਦੀਆਂ ਸੜਕਾਂ ਤੇ ਜਾ ਕੇ ਆਪਦੇ ਹੱਕਾਂ ਦੀ, ਆਪਦੀ ਰਾਖੀ ਦੇ ਵਾਸਤੇ ਆਪਦੇ ਹੀ ਖਾਤਰ ਪ੍ਰੋਟੈਸਟ ਕਰ ਸਕਾਂਗੇ।
ਕੀ ਔਕਾਤ ਪ੍ਰੋਟੈਸਟ ਕਰ ਲੈ,
ਜਗਦੀਪ ਥਲੀ ਦੇ ਨਾਲ ਅੱਜ ਜਿਸ ਤਰ੍ਹਾਂ ਹੋਇਆ, ਉਹ ਉੱਥੇ ਡਟਿਆ ਹੋਇਆ, ਉਹ ਇਸ ਮੋਰਚੇ ਨੂੰ ਬਹੁਤ ਸੋਹਣਾ ਕਵਰ ਕਰ ਰਿਹਾ।
ਉਹ ਕਵਰ ਕਰ
ਮੁੰਡਾ ਰਤਨ ਧਾਲੀਵਾਲ ਹੈ, ਉਹਨੂੰ ਪੁਲਿਸ ਸਵੇਰੇ ਚੱਕ ਕੇ ਲੈ ਗਈ।
ਚੱਕ ਕੇ ਲੈ ਗਏ।
ਕਿਉਂ ਬਈ? ਕਤਲ ਕੀਤਾ ਉਹਨੇ? ਕੀ ਕੀਤਾ ਦੱਸੋ? ਉਹ ਚਿੱਟਾ ਵੇਚਦਾ ਫੜਿਆ ਗਿਆ, ਉਹ ਮਾਈਨਿੰਗ ਕਰਦੇ ਆ, ਉਹ ਰੇਤਾ ਢੋ ਕੇ ਲਿਜਾ ਰਹੇ ਸੀ ਕਿਤੇ, ਸਿਗਨੇਚਰ ਦੀਆਂ ਗੋਲੀਆਂ ਫੜੀਆਂ ਗਈਆਂ ਥਲੀ ਤੇ ਰਤਨ ਧਾਲੀਵਾਲ ਤੋਂ।
ਸੱਚ ਦੀ ਆਵਾਜ਼ ਹੈ ਪੱਤਰਕਾਰ।
ਉਹ ਮੁੰਡਾ ਸੱਚ ਬਾਣੀ ਵਾਲਾ ਇੱਕ ਪੱਤਰਕਾਰ ਹੈ, ਉਹਨੂੰ ਚੱਕ ਕੇ ਲੈ ਗਏ ਸਵੇਰੇ ਔਰ ਉਹਦੇ ਤੇ ਇਹ ਪ੍ਰੈਸ਼ਰ ਪਾਇਆ ਗਿਆ ਕਿ ਤੂੰ ਪੰਧੇਰ ਸਾਹਿਬ ਦਾ ਇੰਟਰਵਿਊ ਕੀਤਾ, ਉਹ ਡਿਲੀਟ ਕਰ। ਇਹ ਉਹੀ ਨੌਜਵਾਨੀ ਹੈ ਜਿਹੜੀ ਦਿੱਲੀ ਗਈ ਸੀ। ਇਹ ਉਹੀ ਨੌਜਵਾਨ ਨੇ ਜਿਨ੍ਹਾਂ ਨੇ ਦਿੱਲੀ 'ਚ ਮੋਦੀ ਨੂੰ ਜਾ ਕੇ ਦੱਸਿਆ ਸੀਗਾ ਕਿ ਅਸੀਂ ਕੌਣ ਹੁੰਨੇ ਆ।
ਪੰਜਾਬੀ ਕੌਣ ਹੁੰਦੇ,
ਇੱਕ ਆਮ ਬਲੌਗਰ ਜਿਹੜਾ ਮਸ਼ਹੂਰ ਜ਼ਰੂਰ ਸੀਗਾ ਔਰ ਜਿਹੜਾ ਲੱਖੇ ਸਿਧਾਣੇ ਦੇ ਗਰੁੱਪ ਦਾ ਬੰਦਾ ਸੀਗਾ, ਉਹਦਾ ਸਿੱਧਾ ਕਨਫਲਿਕਟ ਸੀਐਮ ਹਾਊਸ ਨਾਲ ਨਜ਼ਰ ਆ ਰਿਹਾ ਕਿ ਇੰਨੀ ਈਗੋ ਦੇ ਉੱਤੇ ਸੀਐਮ ਹਾਊਸ ਇਸ ਗੱਲ ਨੂੰ ਲੈ ਗਿਆ ਜਾਂ ਸੀਐਮ ਸਾਹਿਬ, ਮੈਨੂੰ ਨਹੀਂ ਪਤਾ, ਕਹਿ ਤਾਂ ਸਾਰੇ ਇਹੀ ਰਹੇ ਵੀ ਸੀਐਮ ਸਾਹਿਬ, ਲੱਖਾ ਸਿਧਾਣਾ ਵੀ ਇਹੀ ਕਹਿ ਰਿਹਾ ਵੀ ਭਗਵੰਤ ਮਾਨ ਇੰਨਾ ਡਰ ਗਏ।
ਸੀਐਮ ਹਾਊਸ ਪਰਸਨਲੀ ਹੈ
ਜਿਹੜੇ ਇਹ ਸੋਚ ਰਹੇ ਸੀਗੇ ਕਿ ਯਾਰ ਇਹ ਤਾਂ ਭਾਨਾ ਸਿੱਧੂ ਹੀ ਹੈ ਜਾਂ ਚਾਰ ਕੁ ਨੌਜਵਾਨ ਇਹਦੇ ਮਗਰ ਇਕੱਠੇ ਹੋਏ ਆ, ਇਹਦੇ ਨਾਲ ਕੋਈ ਬਹੁਤ ਵੱਡਾ ਇੰਪੈਕਟ ਨਹੀਂ ਪੈਣਾ, ਇਹ ਬਹੁਤ ਵੱਡਾ ਭੁਲੇਖਾ ਹੈ।
ਪਿੱਛੇ ਮਗਰ ਨਹੀਂ ਪੈਂਦਾ। ਮੱਕੜ ਸਾਹਿਬ, ਭਾਨਾ ਸਿੱਧੂ ਨੂੰ ਲੈ ਕੇ ਅੱਜ ਸੰਗਰੂਰ 'ਚ ਵੱਡਾ ਇਕੱਠ ਹੁੰਦਾ ਹੈ, ਤਾਂ ਉਸੇ ਇਕੱਠ ਤੇ ਪੰਜਾਬ ਸਰਕਾਰ ਵੱਲੋਂ ਪੱਤਰਕਾਰਾਂ ਨੂੰ ਜਾਂਦੇ ਆਮ ਜਨਤਾ ਤੇ ਭਾਰੀ ਮਾਤਰਾ ਵਿੱਚ ਲਾਠੀ ਚਾਰਜ ਕੀਤਾ ਜਾਂਦਾ ਹੈ। ਪੰਜਾਬ ਸਰਕਾਰ ਕੀ ਸ਼ੋਅ ਕਰਨਾ ਚਾਹੁੰਦੀ ਹੈ ਵੀ ਸਾਡਾ ਧੱਕਾ ਇੱਦਾਂ ਹੀ ਚੱਲੂ
ਦੇਖੋ ਅਮਨ, ਬਹੁਤ ਸਿਗਨੀਫੀਕੈਂਟ ਗੱਲ ਹੈ ਅੱਜ ਦੇ ਮਾਹੌਲ ਦੀ ਜੋ ਅੱਜ ਹੋਇਆ। ਇਹਦੇ ਕਈ ਮਾਇਨੇ ਨਿਕਲਦੇ। ਇਹਨੂੰ ਸਿਰਫ ਇੱਥੋਂ ਤੱਕ ਸੀਮਤ ਨਾ ਰੱਖੋ ਕਿ ਨੌਜਵਾਨ ਜਿਹੜੇ ਆ ਦਿੱਲੀ ਵਰਗਾ ਮਾਹੌਲ ਬਣਾ ਕੇ ਟਰੈਕਟਰ ਟਰਾਲੀਆਂ ਲੈ ਕੇ ਆਏ ਜਾਂ ਭਾਨੇ ਦੀ ਰਿਹਾਈ ਲਈ ਉਹ ਸੰਘਰਸ਼ ਕਰ ਰਹੇ ਆ ਜਾਂ ਫਿਰ ਪੱਤਰਕਾਰਾਂ ਨੂੰ ਡਿਟੇਨ ਕੀਤਾ ਜਾਂਦਾ ਹੈ, ਆਗੂਆਂ ਨੂੰ ਡਿਟੇਨ ਕੀਤਾ ਜਾਂਦਾ ਹੈ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਜਾਣ ਨਹੀਂ ਦਿੱਤਾ ਜਾਂਦਾ ਇਸ ਇਕੱਠ ਦੇ ਵਿੱਚ।
ਉਸ ਇਕੱਠ 'ਚ।
ਤਾਂ ਇੱਥੋਂ ਇੱਕ ਗੱਲ ਨੂੰ ਸਮਝਿਆ ਜਾਵੇ ਕਿ ਸਰਕਾਰ ਜਿਸ ਤਰੀਕੇ ਨਾਲ ਸਰਕਾਰ ਚਲਾ ਰਹੀ ਹੈ, ਇਹ ਬਹੁਤ ਅਨਐਥੀਕਲ ਹੈ ਔਰ ਇਹ ਗੈਰ ਸੰਵਿਧਾਨਿਕ ਤਰੀਕਾ ਵੀ ਹੈ। ਗੈਰ ਸੰਵਿਧਾਨਿਕ ਕਿਉਂ ਹੈ, ਇਸ ਗੱਲ ਨੂੰ ਸਮਝਿਆ ਜਾਵੇ। ਦੁਨੀਆ ਦੇ ਪਹਿਲਾਂ ਤਾਂ ਮੈਂ ਇਸ ਗੱਲ ਨੂੰ ਇਹ ਨਰੇਟ ਕਰ ਦਿਆਂ ਕਿ ਇਹਨੂੰ ਹੁਣ ਹਲਕਾ ਨਾ ਲਓ ਤੁਸੀਂ।
ਹੁਣ ਤੱਕ ਕੀ ਹੋ ਰਿਹਾ ਸੀ, ਜੋ ਅਫਸਰਾਂ ਦੀ ਜੋ ਪੋਲੀਟੀਕਲ ਐਨਾਲਿਸਟ ਸੀਗੇ, ਜਿਹੜੇ ਇਹ ਸੋਚ ਰਹੇ ਸੀਗੇ ਕਿ ਯਾਰ ਇਹ ਤਾਂ ਭਾਨਾ ਸਿੱਧੂ ਹੀ ਹੈ ਜਾਂ ਚਾਰ ਕੁ ਨੌਜਵਾਨ ਇਹਦੇ ਮਗਰ ਇਕੱਠੇ ਹੋਏ ਆ, ਇਹਦੇ ਨਾਲ ਕੋਈ ਬਹੁਤ ਵੱਡਾ ਇੰਪੈਕਟ ਨਹੀਂ ਪੈਣਾ।
ਪਿੱਛੇ ਮਗਰ ਲੱਗੇ ਨਹੀਂ ਪੈਣਾ।
ਇਹ ਬਹੁਤ ਵੱਡਾ ਭੁਲੇਖਾ ਹੈ, ਇਹ ਸਰਕਾਰ ਦਾ ਵੀ ਭੁਲੇਖਾ ਹੈ। ਇਹ ਜਿਹੜੀਆਂ ਐਨਾਲਿਸਟ ਏਜੰਸੀਜ਼ ਜਿਹੜੀਆਂ ਸਾਰਾ ਦਿਨ ਕੰਮ ਕਰਦੀਆਂ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ CID ਹੈ ਇਹ ਤਾਂ, ਉਹਨਾਂ ਦਾ ਵੀ ਇਹ ਬਹੁਤ ਵੱਡਾ ਭੁਲੇਖਾ ਹੈ।
CID।
ਦੁਨੀਆ ਪੱਧਰ ਦੇ ਉੱਤੇ ਜਿੰਨੇ ਵੱਡੇ ਪ੍ਰੋਟੈਸਟ ਹੋਏ, ਚਾਹੇ ਉਹ ਕਿਸਾਨ ਅੰਦੋਲਨ ਇੰਡੀਆ ਦਾ ਹੀ ਹੈ, ਇਹ ਹਿਸਟਰੀ ਦੇ ਵਿੱਚ ਸਭ ਤੋਂ ਵੱਡੇ ਫਾਰਮਰ ਪ੍ਰੋਟੈਸਟਾਂ ਦੇ ਵਿੱਚ ਜੇ ਨਾਮ ਆਉਂਦਾ ਹੈ, ਜਾਂ ਤੁਸੀਂ ਇਹ ਦੇਖੋ ਕਿ ਜਦੋਂ ਵਾਸ਼ਿੰਗਟਨ ਦੇ ਵਿੱਚ Martin Luther King "I have a dream" speech ਦਿੰਦੇ ਆ, ਜਦੋਂ ਰੇਸਿਜ਼ਮ ਦੇ ਖਿਲਾਫ ਇੱਕ ਵੱਡਾ ਪ੍ਰੋਟੈਸਟ ਲਿਖਿਆ ਜਾਂਦਾ ਤੇ ਫਿਰ ਉਹ ਕਹਿੰਦਾ ਕਿ ਮੇਰਾ ਇਹ ਡ੍ਰੀਮ ਹੈ ਕਿ ਮੇਰੇ ਚਾਰ ਬੱਚੇ ਜਿਹੜੇ ਹੈ, ਉਹਨਾਂ ਨੂੰ ਉਹਨਾਂ ਦੀ ਸਕਿਨ ਕਲਰ ਤੋਂ ਨਹੀਂ, ਉਹਨਾਂ ਦੇ ਕੰਮਾਂ ਦੇ ਕਰੈਕਟਰ ਤੋਂ ਪਛਾਣਿਆ ਜਾਊਗਾ।
ਹਾਂਜੀ, ਫਰਕ। ਹਾਂਜੀ, ਕੰਮਾਂ ਤੋਂ ਜੀ।
ਉਹ ਦੁਨੀਆ ਦੇ ਇਤਿਹਾਸ ਦੇ ਵਿੱਚ ਉਹ ਦਰਜ ਹੁੰਦੀ ਹੈ ਤੇ ਤਬਦੀਲੀ ਦਾ ਉਹ ਬੈਂਚਮਾਰਕ ਸਾਬਤ ਹੁੰਦੀ ਹੈ।
ਹਾਂਜੀ,
ਤੁਸੀਂ ਬੋਸਟਨ ਟੀ ਪਾਰਟੀ ਦਾ ਜ਼ਿਕਰ ਕਰ ਲਓ ਕਿ ਜਦੋਂ ਈਸਟ ਇੰਡੀਆ ਕੰਪਨੀ ਦੇ ਖਿਲਾਫ ਬੋਸਟਨ ਦੇ ਵਿੱਚ ਜਿਹੜੇ ਚਾਹ ਵਿਕਰੇਤਾ ਸੀਗੇ, ਉਹਨਾਂ ਨੇ ਕਿਵੇਂ ਪ੍ਰੋਟੈਸਟ ਕੀਤਾ ਤੇ ਉਹ ਅਖੀਰ ਜਾ ਕੇ ਇੰਡੀਪੈਂਡੈਂਸ ਦੇ ਵਿੱਚ ਇੱਕ ਵੱਡਾ ਜਿਹੜਾ ਬੈਂਚਮਾਰਕ ਸਾਬਤ ਹੁੰਦੀ ਹੈ ਉਹ ਘਟਨਾ। ਭਾਰਤੀ ਇੰਡੀਪੈਂਡੈਂਸ 'ਚ ਵੀ ਇਹੋ ਜਿਹੀਆਂ ਵੱਡੀਆਂ ਘਟਨਾਵਾਂ ਨੇ, ਜਿਨ੍ਹਾਂ ਹਾਲਾਂਕਿ ਬਹੁਤ ਵੱਡਾ ਕਨਫਲਿਕਟ ਰਹਿੰਦਾ, ਪਰ ਜਿਹੜੀਆਂ ਸ਼ੁਰੂ ਇਹ ਕਰਕੇ ਹੋਈਆਂ ਸੀ ਵੀ ਜਿੱਥੇ ਸਰਕਾਰ ਨੂੰ ਇਹ ਲੱਗਿਆ ਸੀ, ਉਦੋਂ ਅੰਗਰੇਜ਼ ਸਰਕਾਰ ਸੀ, ਵੀ ਇਹ ਬਹੁਤ ਛੋਟੀ ਜਿਹੀ ਘਟਨਾ ਵਾਪਰ ਰਹੀ ਹੈ, ਇਹਦੇ ਨਾਲ ਫਰਕ ਨਹੀਂ ਪੈਂਦਾ। ਮੇਰਾ ਐਨਾਲਿਸਿਸ ਕਰਨ ਦਾ ਤਰੀਕਾ ਇਸ ਮਸਲੇ ਤੇ ਥੋੜਾ ਜਿਹਾ ਵੱਖਰਾ ਹੈ। ਗੱਲ ਅੱਜ ਇਕੱਲੇ ਭਾਨੇ ਸਿੱਧੂ ਤੱਕ ਸੀਮਤ ਨਹੀਂ ਹੈ। ਤੁਸੀਂ ਇਕੱਲੇ ਉਸ ਨੌਜਵਾਨ, ਉਹ ਠੀਕ ਕਰ ਰਿਹਾ ਸੀ, ਗਲਤ ਕਰ ਰਿਹਾ ਸੀ, ਉਹ ਚੰਗਾ ਸੀ, ਉਹ ਮਾੜਾ ਸੀ, ਉਹ ਪੈਸੇ ਮੁੜਾਏ, ਖਾਦੇ, ਇਹ ਬਹੁਤ ਛੋਟਾ ਸੰਦਰਭ ਰਹਿ ਚੁੱਕਿਆ ਹੁਣ ਇਸ ਗੱਲ ਦਾ। ਇਹ ਇਸ ਗੱਲ ਦੀ ਸ਼ੁਰੂਆਤ ਹੈ ਜਿਹੜੀ ਸਰਕਾਰ ਨੂੰ ਇਹ ਰਿਅਲਾਈਜ਼ ਕਰਾ ਰਹੀ ਹੈ ਕਿ ਪੰਜਾਬ ਦੇ ਜਿਹੜੇ ਜਿਹੜੇ ਵਰਗ ਵੀ ਤੁਹਾਡੇ ਖਿਲਾਫ ਤੰਗ ਨੇ, ਪਰੇਸ਼ਾਨ ਨੇ।
ਆਵਾਜ਼ ਚੱਕੋ।
ਇੱਕ ਗੱਲ ਇਹ ਬਹੁਤ ਵੱਡਾ ਫੈਕਟਰ ਹੈ ਕਿ ਪੰਜਾਬ ਦੀ ਇਹ ਸਰਕਾਰ ਦੇ ਦੌਰਾਨ, ਭਗਵੰਤ ਮਾਨ ਦੀ ਸਰਕਾਰ ਦੇ ਦੌਰਾਨ ਪਰਚੇ ਜ਼ਰੂਰ ਹੋਏ ਆ।
ਹਾਂਜੀ,
ਆਪਾਂ ਤਾਂ ਆਪ ਇਸ ਚੀਜ਼ ਨੂੰ ਭੋਗਿਆ ਨਾ, ਆਪਾਂ ਨੂੰ ਪਤਾ ਹੈ।
ਪਤਾ ਹੈ।
ਪਰਚੇ ਪੱਤਰਕਾਰਾਂ ਤੇ ਹੋਏ ਆ, ਪਰਚੇ ਪੋਲੀਟੀਕਲ ਵਿਰੋਧੀਆਂ ਦੇ ਉੱਤੇ। ਇਹੀ ਕੁਛ ਅਕਾਲੀ ਦਲ ਤੇ ਕਾਂਗਰਸ ਦੇ ਟਾਈਮ ਹੁੰਦਾ ਰਿਹਾ, ਜਿਹਦੇ ਤੋਂ ਅੱਕ ਕੇ ਲੋਕਾਂ ਨੇ ਭਗਵੰਤ ਮਾਨ ਦੀ ਸਰਕਾਰ ਬਣਾਈ।
ਸੇਮ।
ਇਹੀ ਥਾਟ ਅਕਾਲੀ ਦਲ ਤੇ ਕਾਂਗਰਸ ਦਾ ਸੀਗਾ, ਕਿਉਂਕਿ ਕੀ ਥਾਟ ਸੀਗਾ ਕਿ ਉਹ ਆਪਦੇ ਕਾਡਰ ਨੂੰ ਸਟਰੋਂਗ ਕਰਨ ਖਾਤਰ, ਮੈਂ ਮਿਸਾਲ ਦਿੰਨਾ, ਇਹਨੂੰ ਟ੍ਰਿਵਿਅਲਾਈਜ਼ਡ ਲੈਵਲ ਤੇ ਜਾ ਕੇ ਆਪਾਂ ਮਿਸਾਲ ਲਈਏ, ਛੋਟੇ ਪੱਧਰ ਤੇ ਕੀ ਹੋ ਰਿਹਾ ਹੁੰਦਾ, ਸਰਪੰਚੀ ਲੈਵਲ ਤੇ, ਸ਼ਹਿਰਾਂ 'ਚ ਵਾਰਡ ਲੈਵਲ ਤੇ ਕੀ ਹੋ ਰਿਹਾ ਹੁੰਦਾ ਕਿ ਤੁਸੀਂ ਸ਼ਹਿਰ ਦੇ ਫਲਾਨੇ ਵਾਰਡ ਦੇ ਕਾਉਂਸਲਰ ਹੋ ਜਾਂ ਤੁਸੀਂ ਕਾਉਂਸਲਰ ਹਾਰ ਗਏ ਪਰ ਸੱਤਾ ਧਿਰ ਚੋਂ, ਤੇ ਤੁਸੀਂ ਉੱਥੋਂ ਦੇ ਹਾਰੇ ਹੋਏ ਇਲਾਕੇ ਦੇ ਪ੍ਰਧਾਨ ਹੋ।
ਹਾਂਜੀ ਹਾਂਜੀ,
ਤੁਸੀਂ ਆਪਦੀ ਮਰਜ਼ੀ ਚਲਾਉਣਾ ਚਾਹੁੰਦੇ ਹੋ ਉੱਥੋਂ ਦੇ ਹਰ ਕੰਮ ਦੇ ਵਿੱਚ। ਤੁਸੀਂ ਚਾਹੁੰਦੇ ਹੋ ਕਿ ਥਾਣੇ 'ਚ ਵੀ ਤੁਹਾਡਾ ਫੋਨ ਵੱਜੇ, ਤੁਸੀਂ ਚਾਹੁੰਦੇ ਹੋ ਕਿ ਤਹਿਸੀਲ 'ਚ ਵੀ ਤੁਹਾਡਾ ਫੋਨ ਚੱਲੇ, ਪਟਵਾਰੀ ਤੁਹਾਡੇ ਕਹੇ ਤੇ ਰਜਿਸਟਰੀਆਂ ਕਰੇ, ਇੰਤਕਾਲ ਤੁਹਾਡੇ ਕਹੇ ਤੇ ਚੜਨ ਟੁੱਟਣ, ਇਹ ਸਾਰਾ ਕੁਝ ਤੁਸੀਂ ਜੇ ਤੁਸੀਂ ਸ਼ਹਿਰ ਚੋਂ ਤਾਂ ਜਿਹੜੀਆਂ ਇੰਪਰੂਵਮੈਂਟ ਟਰਸਟਾਂ ਉੱਥੇ ਤੁਹਾਡਾ ਸਿੱਕਾ ਚੱਲੇ, ਲੋਕਾਂ ਦੇ ਛੋਟੇ ਤੋਂ ਵੱਡੇ ਕੰਮ ਤੁਹਾਡੇ ਜ਼ਰੀਏ ਹੋਣ, ਤੇ ਫਿਰ ਤੁਸੀਂ ਉਹਨੂੰ ਵੋਟ ਬੈਂਕ ਨੂੰ ਪੱਕਾ ਕਰਨ ਦੇ ਲਈ ਕੰਮ ਕਰਦੇ ਰਹਿੰਦੇ ਹੋ।
ਨਾਮ ਚੱਲੇ। ਹੂੰ, ਹੂੰ ਹੂੰ ਪੱਕਾ ਕਰਾਂਗੇ। ਹਾਂਜੀ,
ਜਦੋਂ ਤੁਹਾਡੀਆਂ ਪੋਲੀਟੀਕਲ ਵਿਰੋਧੀ ਧਿਰਾਂ ਜਿਨ੍ਹਾਂ ਨੇ ਪਾਸਟ 'ਚ ਤੁਹਾਡੇ ਲਈ ਤੁਹਾਡੇ ਖਿਲਾਫ ਕੁਛ ਨਾ ਕੁਛ ਕੀਤਾ ਸੀ, ਹੁਣ ਤੁਸੀਂ ਇਹ ਸਮਝਦੇ ਹੋ ਕਿ ਹੁਣ ਮੇਰੀ ਵਾਰੀ ਆ ਗਈ।
ਬਦਲੇ ਦੀ ਭਾਵਨਾ।
ਬਿਲਕੁਲ ਇਹ ਸਿਲਸਿਲਾ ਰੁਕਦਾ ਨਹੀਂ ਹੈ। ਅਮਨ ਤੇ ਸਿਮਰਨਜੋਤ ਮੱਕੜ ਪੋਲੀਟੀਕਲ ਵਿਰੋਧੀ ਨੇ ਇੱਕ ਵਾਰਡ ਦੇ ਵਿੱਚ ਜਾਂ ਇੱਕ ਪਿੰਡ ਦੇ ਵਿੱਚ।
ਹਾਂਜੀ,
ਜਦੋਂ ਅਮਨ ਕਾਂਗਰਸ ਦੀ ਸਰਕਾਰ 'ਚ ਸੀ, ਅਮਨ ਨੇ ਸਿਮਰਨਜੋਤ ਮੱਕੜ ਤੇ ਕੋਈ ਪਰਚਾ ਪਵਾ ਕੇ ਅੰਦਰ ਕਰਾਇਆ ਸੀ।
ਪਰਚਾ ਦੇਤਾ,
ਅੱਜ ਜਦੋਂ ਸਿਮਰਨਜੋਤ ਮੱਕੜ ਅਕਾਲੀ ਦਲ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਆ ਗਿਆ, ਹੁਣ ਉਹ ਕਹਿੰਦਾ ਹੁਣ ਪੁੱਤ ਬਣਾਉ ਤੈਨੂੰ, ਪੁੱਤ ਬਣਾ ਕੇ ਛੱਡੂ ਵੈਲੀਆਂ ਦੇ ਮੋਹਰੀ ਨੂੰ, ਹੈ।
ਅਮਨ ਦੀ ਵਾਰੀ ਹੈ। ਹਾਂਜੀ, ਉਹੀ ਨੂੰ। ਹਾਂਜੀ,
ਉਵੇਂ ਉਹ ਪੁੱਤ ਬਣਾ ਕੇ ਛੱਡੂ ਵਾਲੇ ਥਾਟ ਦੇ ਨਾਲ ਇਹ ਸਿਲਸਿਲਾ ਟੁੱਟਦਾ ਨਹੀਂ ਹੈ।
ਹੂੰ
ਜਿਹੜੀ ਇਹ ਗੱਲ ਕਰ ਦੇਣੀ ਕਿ ਅਸੀਂ ਤਬਦੀਲੀ ਲੈ ਆਏ, ਅਸੀਂ ਬਦਲਾਅ ਲੈ ਆਂਦਾ, ਇਹ ਬਦਲਾਅ ਆ ਹੀ ਨਹੀਂ ਸਕਦਾ, ਕਿਉਂਕਿ ਹਿਊਮਨ ਐਂਗਲ ਜਿਹੜਾ ਹੈ, ਮਨੁੱਖਤਾ ਦਾ ਜਿਹੜਾ ਇੱਕ ਸੁਭਾਅ ਹੈ ਮਨੁੱਖ ਦਾ, ਹਾਂ ਮਨੁੱਖ ਦਾ ਸੁਭਾਅ ਹੈ।
ਧੌਣ ਚ ਕੀਲਾ।
ਪਰ ਇੱਥੇ ਕੀ ਵੱਖਰਾ ਹੋਇਆ? ਇਹ ਤਾਂ ਥੱਲੜੇ ਪੱਧਰ ਤੇ ਚੱਲ ਰਿਹਾ ਸੀ, ਅਕਾਲੀ ਕਾਂਗਰਸੀ ਬੜੇ ਵੱਡੇ ਪੱਧਰ ਤੇ ਕਰ ਰਹੇ ਸੀ, ਇਹ ਹੁੰਦਾ ਰਿਹਾ।
ਹਾਂਜੀ
ਸਰਕਾਰ ਜਿਹੜੀ ਸੀ, ਮੈਂ ਤਾਂ ਅਕਸਰ ਇਹ ਕਹਿਣਾ ਹੁੰਦਾ ਕਿ ਸੁਖਬੀਰ ਬਾਦਲ ਨਾਲ ਬਹੁਤ ਮਾੜੀ ਹੋਈ।
ਹਾਂਜੀ,
ਥੱਲੜੇ ਪੱਧਰ ਤੇ ਲੋਕ ਪਰਚੇ ਕਰਾ ਦਿੰਦੇ ਸੀ, ਗਾਲ ਸੁਖਬੀਰ ਬਾਦਲ ਨੂੰ ਪੈ ਜਾਂਦੀ ਸੀ।
ਬਾਦਲ ਦੇ ਪੈਂਦੇ ਸੀ,
ਸੁਖਬੀਰ ਬਾਦਲ ਨੂੰ ਪਤਾ ਵੀ ਨਹੀਂ ਹੁੰਦਾ ਸੀ ਵੀ ਮਲੋਟ 'ਚ, ਅਬੋਹਰ 'ਚ, ਮੁਕਤਸਰ 'ਚ, ਜੈਤੋ 'ਚ, ਬਠਿੰਡੇ 'ਚ, ਕੋਟਕਪੂਰੇ ਦੇ ਵਿੱਚ ਉਹਨਾਂ ਦੇ ਕਿਸੇ ਜਥੇਦਾਰ ਨੇ ਕਿਸੇ ਤੀਜੇ ਦੇ ਪਰਚਾ ਜਿਹੜਾ ਰਸੂਖ ਨਾਲ ਕਰਾਇਆ ਤੇ ਉਹ ਆਪਦਾ ਉਹ ਹੋਰ ਪਾਸੇ ਤੁਰੇ, ਉਹਨਾਂ ਨੂੰ ਕੀ ਪਤਾ ਹੁੰਦਾ।
ਹੋ ਕੀ ਰਿਹਾ, ਪਰਚਾ ਕਰਾ ਗਾਲਾਂ ਸੁਖਬੀਰ।
ਪਰ ਇੱਥੇ ਕੀ ਫਰਕ ਆਇਆ, ਡਿਫਰੈਂਸ ਕੀ ਆਇਆ? ਸਿਮਿਲਰਲੀ ਕਾਂਗਰਸ 'ਚ ਵੀ ਇਹ ਹੋਇਆ ਕਿ ਜਿਹੜਾ ਵੱਡੇ ਪੱਧਰ ਤੇ, ਜਿਹੜਾ ਹਾਈ ਲੈਵਲ ਤੇ ਬੈਠੇ ਮਿਨਿਸਟਰਾਂ ਦੇ ਪੱਧਰ ਤੇ ਤਾਂ ਚਲੋ ਚੀਜ਼ਾਂ ਬਹੁਤ ਪਤਾ ਹੁੰਦੀਆਂ, ਸੀਐਮ ਹਾਊਸ 'ਚ ਹਰ ਗੱਲ ਥੋੜੀ ਨੌਲੇਜ ਹੁੰਦੀ ਹੈ ਸੀਐਮ ਹਾਊਸ ਨੂੰ ਹਰ ਗੱਲ ਦੀ, ਛੋਟੇ ਤੋਂ ਵੱਡੀ ਘਟਨਾ ਦੇ ਸੂਬੇ 'ਚ ਕੀ ਵਾਪਰ ਰਹੀ ਹੈ।
ਹੂੰ ਹੂੰ
ਪਰ ਜਿਵੇਂ ਨਿੱਕੀਆਂ ਮੋਟੀਆਂ ਕਿਸੇ ਦੇ 751 ਪਵਾਤੀ, 23, 24, 25, 23, 24, 26 ਤੱਕ ਦਾ ਪਰਚਾ ਪਵਾਇਆ, ਨਿੱਕੀ ਲੜਾਈ ਹੋ ਗਈ, ਉਹ ਗੌਲ ਨਹੀਂ ਰਹੇ ਹੁੰਦੇ।
23, 24, 25, 26, 26 ਤੱਕ ਦਾ ਪਰ। ਹਾਂਜੀ,
ਹੁਣ ਇੱਥੇ ਕੀ ਹੋਇਆ, ਇਹ ਸਿੱਧਾ ਟੱਕਰਾ ਇੱਕ ਆਮ ਬਲੌਗਰ ਜਿਹੜਾ ਮਸ਼ਹੂਰ ਜ਼ਰੂਰ ਸੀਗਾ ਔਰ ਜਿਹੜਾ ਲੱਖੇ ਸਿਧਾਣੇ ਦੇ ਗਰੁੱਪ ਦਾ ਬੰਦਾ ਸੀਗਾ, ਉਹਦਾ ਸਿੱਧਾ ਕਨਫਲਿਕਟ ਸੀਐਮ ਹਾਊਸ ਨਾਲ ਨਜ਼ਰ ਆ ਰਿਹਾ ਕਿ ਇੰਨੀ ਈਗੋ ਦੇ ਉੱਤੇ ਸੀਐਮ ਹਾਊਸ ਇਸ ਗੱਲ ਨੂੰ ਲੈ ਗਿਆ, ਜਾਂ ਸੀਐਮ ਸਾਹਿਬ, ਮੈਨੂੰ ਨਹੀਂ ਪਤਾ, ਕਹਿ ਤਾਂ ਸਾਰੇ ਹੀ ਰਹੇ ਵੀ ਸੀਐਮ ਸਾਹਿਬ, ਲੱਖਾ ਸਿਧਾਣਾ ਵੀ ਇਹੀ ਕਹਿ ਰਿਹਾ ਵੀ ਭਗਵੰਤ ਮਾਨ ਇੰਨਾ ਡਰ ਗਏ, ਪਰ ਜੇ ਹੁਣ ਤੱਕ ਉਹ ਨਹੀਂ ਲੈ ਰਹੇ ਸੀ ਪਰਸਨਲੀ, ਤਾਂ ਇਸ ਅੱਜ ਦੇ ਇਕੱਠ ਨੂੰ ਉਹਨਾਂ ਨੂੰ ਬੜੇ ਮੈਚਿਓਰਲੀ ਡੀਲ ਕਰਨਾ ਚਾਹੀਦਾ ਸੀ।
ਸੀਐਮ ਹਾਊਸ ਨਾਲ ਕੀ ਹੈ ਪਰਸਨਲੀ? ਹਾਂ,
ਉਹਦੇ ਬਹੁਤ ਸਾਰੇ ਕਾਰਨ ਨੇ। ਪਹਿਲਾ ਕਾਰਨ ਇਹ ਹੈ ਕਿ ਭਾਨਾ ਸਿੱਧੂ ਵਰਸਸ ਸੀਐਮ, ਸੀਐਮ ਨੂੰ ਆਪ ਸੋਚਣਾ ਚਾਹੀਦਾ ਹੈ ਕਿ ਸੀਐਮ ਕਿਸ ਲੈਵਲ ਤੇ ਜਾ ਕੇ ਲੜ ਰਹੇ, ਜੇ ਸੀਐਮ ਇਹ ਕਰ ਰਹੇ।
ਕੀ? ਹਾਂਜੀ,
ਨੰਬਰ 2, ਹੁਣ ਤੱਕ ਤੁਸੀਂ ਜਿਹੜੇ ਇਸ ਪ੍ਰੋਟੈਸਟ ਨੂੰ ਦੋ ਹਿੱਸਿਆਂ 'ਚ ਲੋਕ ਸੋਚ ਰਹੇ ਸੀਗੇ, ਇੱਕ ਵੱਡਾ ਹਿੱਸਾ ਇਹ ਸੋਚ ਰਿਹਾ ਸੀਗਾ ਕਿ ਯਾਰ ਭਾਨੇ ਸਿੱਧੂ ਨਾਲ ਗਲਤ ਹੋ ਰਿਹਾ। ਇੱਕ ਹਿੱਸਾ ਇਹ ਵੀ ਸੋਚ ਰਿਹਾ ਸੀ ਨਾ ਜਿਹੜਾ ਕਹਿੰਦਾ ਸੀ ਯਾਰ ਠੀਕ ਹੈ, ਇਹ ਵੀ ਐਂ ਕਰਦੇ ਸੀ, ਇਹਨਾਂ ਨਾਲ ਵੀ ਐਂ ਹੋ ਗਿਆ।
ਇਹਨਾਂ ਦਾ ਵੀ ਐਂ ਹੋ
ਪਰ ਅੱਜ ਤੁਸੀਂ ਜਿਹੜੀ ਉਹ ਲਕੀਰ ਸੀ ਉਹ ਤੁਸੀਂ ਆਪ ਹੀ ਤੋੜ ਕੇ ਸਰਕਾਰ ਨੇ ਲੋਕਾਂ ਨੂੰ ਇਹ ਸੋਚਣ ਲਈ ਮਜਬੂਰ ਕਰਤਾ ਕਿ ਯਾਰ ਭਾਨੇ ਨੇ ਐਡੀ ਵੀ ਕਿੱਡੀ ਮਿਸਟੇਕ ਕਰਤੀ ਸੀ ਕਿ ਤੁਸੀਂ ਅੱਜ ਸਾਡੇ ਨੌਜਵਾਨਾਂ ਦੇ ਉੱਤੇ ਲਾਠੀਆਂ ਜੁੱਤੀਆਂ ਮਾਰਨ ਦੇ, ਉਹਨਾਂ ਦੇ ਸਿਰ ਪਾੜਨ ਤੱਕ ਆ ਗਏ ਹੋ।
ਪਾਰ ਕਰ ਮਿਸਟੇਕ ਕਰਤੀ ਵੀ ਲਾਠੀ ਚਾਰਜ, ਪੱਤਰਕਾਰਾਂ ਤੇ ਵੀ
ਤੁਸੀਂ ਪੱਤਰਕਾਰਾਂ ਨੂੰ ਡਿਟੇਨ ਕਰਨ ਤੇ ਆ ਗਏ ਹੋ।
ਜਾਣ ਹੀ ਨਹੀਂ ਦੇ ਰਹੇ, ਕਹਿੰਦੇ
ਤੁਸੀਂ ਸਾਬਕਾ ਮੁੱਖ ਮੰਤਰੀ ਨੂੰ ਨਹੀਂ ਜਾਣ ਦਿੱਤਾ ਤੇ ਸਾਡੇ ਮੇਰੇ ਵਰਗੇ ਬੰਦੇ ਦੀ ਕੀ ਔਕਾਤ ਰਹਿ ਗਈ ਕਿ ਅਸੀਂ ਪੰਜਾਬ ਦੀਆਂ ਸੜਕਾਂ ਤੇ ਜਾ ਕੇ ਆਪਦੇ ਹੱਕਾਂ ਦੀ, ਆਪਦੀ ਰਾਖੀ ਦੇ ਵਾਸਤੇ ਆਪਦੇ ਹੀ ਖਾਤਰ ਪ੍ਰੋਟੈਸਟ ਕਰ ਸਕਾਂਗੇ।
ਕੀ ਔਕਾਤ ਪ੍ਰੋਟੈਸਟ ਕਰ ਲਈਏ।
ਪ੍ਰੋਟੈਸਟ ਕਰਨਾ ਇੱਕ ਫੰਡਾਮੈਂਟਲ ਅਧਿਕਾਰ ਹੈ ਔਰ ਇੱਕ ਕਨਸਟੀਟਿਊਸ਼ਨਲ ਰਾਈਟ ਹੈ ਸਾਡਾ।
ਕੀ ਇਹ ਜੱਚਦਾ ਇੱਕ ਆਮ ਬਲੌਗਰ ਨੂੰ, ਸੀਐਮ ਨੂੰ ਇਦਾਂ ਪਰਸਨਲੀ ਲੈਣਾ?
ਮੈਂ ਇਹ ਗੱਲ ਕਹਿ ਰਿਹਾ ਕਿ ਪ੍ਰੋਟੈਸਟ ਕਰਨਾ ਅਮਨ ਸਾਡਾ ਇਹ ਅਧਿਕਾਰ ਹੈ।
ਲੈਵਲ ਹੀ ਨਹੀਂ ਹੈ।
ਆਮ ਆਦਮੀ ਪਾਰਟੀ ਸੰਘਰਸ਼ ਚੋਂ ਨਿਕਲੀ ਹੋਈ ਪਾਰਟੀ ਹੈ। ਅਸੀਂ ਨੌਕਰੀਆਂ ਛੱਡ ਕੇ ਉਦੋਂ ਅੰਨਾ ਹਜ਼ਾਰੇ ਦੇ ਸੰਘਰਸ਼ ਦੇ ਵਿੱਚ, ਤੁਸੀਂ ਤਾਂ ਪਟਿਆਲੇ ਸੀ ਨਾ, ਮੈਂ ਤਾਂ ਦਿੱਲੀ ਸੀ, ਮੈਂ ਨੌਕਰੀ ਛੱਡ ਕੇ ਉਦੋਂ ਉਸ ਸੰਘਰਸ਼ 'ਚ ਜਾ ਕੇ ਬੈਠਾ ਸੀ।
ਸੰਘਰਸ਼ ਸਾਰੇ ਸ਼ਾਮਲ ਹੋਏ ਦਿੱਲੀ ਸੀਗੇ।
ਇਹ ਪਤਾ ਨਹੀਂ ਸੀ ਅੱਗੇ ਜਾ ਕੇ ਸਾਡੇ ਨਾਲ ਕੀ ਹੋਣਾ। ਔਰ ਅਸੀਂ ਅੰਨਾ ਤੁਮ ਸੰਘਰਸ਼ ਕਰੋ, ਹਮ ਤੁਮਾਰੇ ਸਾਥ ਹੈ। ਨਾ ਉਦੋਂ ਬਾਅਦ ਅੰਨਾ ਲੱਭਿਆ, ਨਾ ਲੋਕਪਾਲ ਲੱਭਿਆ, ਤੇ ਆਹ ਪਾਰਟੀ ਜਿਹੜੀ ਜਿੱਤ ਕੇ ਆਈ ਉਸ ਤੋਂ ਬਾਅਦ ਅੱਜ ਪੰਜਾਬ ਨੇ 92 ਜਿਤਾ ਕੇ ਸਿਰ ਤੇ ਬਿਠਾਏ ਤੇ ਇਹਨਾਂ ਦਾ ਮਾਹੌਲ ਜਿਹੜਾ ਕ੍ਰੀਏਟ ਕੀਤਾ ਗਿਆ। ਤੁਸੀਂ ਚੁੱਪ ਨਹੀਂ ਰਹਿ ਸਕਦੇ।
ਹਾਂਜੀ,
ਤੁਸੀਂ ਉਸ ਪ੍ਰੋਟੈਸਟ 'ਚ ਜਾ ਕੇ ਕਵਰੇਜ ਕਰ ਰਹੇ ਹੋ ਤੇ ਭਾਵੇਂ ਆਪਦੇ ਸਟੂਡੀਓ 'ਚ ਬੈਠੇ ਹੋ। ਪੰਜਾਬ ਦੇ ਬਹੁਤ ਸਾਰੇ ਜਰਨਲਿਸਟ ਵੀਰ ਇਸ ਫੀਲਿੰਗ 'ਚ ਬੈਠੇ ਨੇ ਕਿ ਉਹ ਐਲੀਟ ਪੱਤਰਕਾਰ ਨੇ, ਇਹ ਤਾਂ ਛੋਟੇ ਇਸ਼ੂਜ਼ ਹੁੰਦੇ ਆ, ਇਹੀ ਮੁੱਦੇ ਨੇ, ਇਹੀ ਮੁੱਦਾ ਹੈ ਪੰਜਾਬ ਦਾ।
ਮੁੱਦੇ ਨੇ
ਜਿਸ ਵੇਲੇ ਤੁਸੀਂ ਅੱਖਾਂ ਮੀਚ ਕੇ ਸੋਚ ਰਹੇ ਹੋ ਕਿ ਇਹ ਲੰਘ ਜਾਣਾ 2 ਦਿਨ ਬਾਅਦ ਸੀਐਮ ਸਾਹਿਬ ਜਾਂ ਮੰਤਰੀ ਜੀ ਜਾਂ ਰਾਘਵ ਚੱਡਾ ਜੀ, ਇਹ ਜੀ ਕਹਿ ਕੇ ਬੁਲਾਉਂਦੇ ਨਾ ਸਾਰੇ, ਜਾਂ ਅਸੀਂ ਫਲਾਨਾ ਜੀ ਦੇ ਨਾਲ ਹੀ ਬੈਠੇ ਹੋਏ ਚਾਹ ਪੀਂਦੇ ਹਾਂ ਤਾਂ ਤੁਸੀਂ ਇਹ ਸੋਚੋ ਇੱਕ ਦਿਨ ਇਹ ਅੱਗ ਤੁਹਾਡੇ ਵੱਲ ਵੀ ਆ ਸਕਦੀ ਹੈ।
ਜੀ ਕਹਿ ਕੇ ਬੁਲਾਉਂਦੇ, ਜੀ ਜੀ ਕਰਦੇ ਨੇ ਜੀ, ਆ ਸਕਦੀ।
ਜਦੋਂ ਭਾਈ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਵੇਲੇ ਚੈਨਲਜ਼ ਬੰਦ ਹੋਏ ਸੀ, ਉਹ ਸੇਕ ਅੱਗ ਦਾ ਆਪਾਂ ਵੀ ਝੱਲਿਆ ਸੀ, ਤਾਂ ਜਿਹੜੇ ਚੁੱਪ ਰਹੇ ਸੀ ਅੱਜ ਉਹਨਾਂ 'ਚੋਂ ਬਹੁਤ ਚੀਕਾਂ ਮਾਰਦੇ ਆ, ਕਿਉਂਕਿ ਤੁਸੀਂ ਉਦੋਂ ਨਹੀਂ ਬੋਲੇ ਤਾਂ ਫਿਰ ਅੱਜ ਤੁਹਾਡੇ ਲਈ ਵੀ ਕੋਈ ਨਹੀਂ ਬੋਲੂਗਾ।
ਹਾਂਜੀ ਹਾਂਜੀ, ਯਾਦ ਬਹੁਤ ਹੀ ਵੀ ਜਦੋਂ ਉਹਨਾਂ ਦੀ ਵਾਰੀ ਆਈ
ਪਰ ਹਾਂ, ਜਿਹੜੇ ਹਮੇਸ਼ਾ ਬੋਲਦੇ ਉਹ ਬੋਲਦੇ ਰਹਿਣਗੇ। ਜਗਦੀਪ ਥਲੀ ਦੇ ਨਾਲ ਅੱਜ ਜਿਸ ਤਰ੍ਹਾਂ ਹੋਇਆ, ਉਹ ਉੱਥੇ ਡਟਿਆ ਹੋਇਆ, ਉਹ ਇਸ ਮੋਰਚੇ ਨੂੰ ਬਹੁਤ ਸੋਹਣਾ ਕਵਰ ਕਰ ਰਿਹਾ।
ਬਹੁਤ ਕਵਰ ਕਰ ਰਹੇ,
ਮੁੰਡਾ ਰਤਨ ਧਾਲੀਵਾਲ ਹੈ, ਉਹਨੂੰ ਪੁਲਿਸ ਸਵੇਰੇ ਚੱਕ ਕੇ ਲੈ ਗਈ।
ਚੱਕ ਕੇ ਲੈ ਗਈ।
ਕਿਉਂ ਬਈ? ਕਤਲ ਕੀਤਾ ਉਹਨੇ? ਕੀ ਕੀਤਾ ਦੱਸੋ? ਉਹ ਚਿੱਟਾ ਵੇਚਦਾ ਫੜਿਆ ਗਿਆ, ਉਹ ਮਾਈਨਿੰਗ ਕਰਦੇ ਆ, ਉਹ ਰੇਤਾ ਢੋ ਕੇ ਲਿਜਾ ਰਹੇ ਸੀ ਕਿਤੇ, ਸਿਗਨੇਚਰ ਦੀਆਂ ਗੋਲੀਆਂ ਫੜੀਆਂ ਗਈਆਂ ਥਲੀ ਤੇ ਰਤਨ ਧਾਲੀਵਾਲ ਤੋਂ।
ਸੱਚ ਦੀ ਆਵਾਜ਼ ਹੈ ਉਹ ਤਾਂ, ਪੱਤਰਕਾਰ ਸੀ।
ਉਹ ਮੁੰਡਾ ਸੱਚ ਬਾਣੀ ਵਾਲਾ ਇੱਕ ਪੱਤਰਕਾਰ ਹੈ, ਉਹਨੂੰ ਚੱਕ ਕੇ ਲੈ ਗਏ ਸਵੇਰੇ, ਔਰ ਉਹਦੇ ਤੇ ਇਹ ਪ੍ਰੈਸ਼ਰ ਪਾਇਆ ਗਿਆ ਕਿ ਤੂੰ ਪੰਧੇਰ ਸਾਹਿਬ ਦਾ ਇੰਟਰਵਿਊ ਕੀਤਾ, ਉਹ ਡਿਲੀਟ ਕਰ।
ਪੁਲਿਸ ਦਾ ਇੱਕ ਥਾਟ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਇਹ ਹੈ ਕਿ ਉਹ ਸੋਸ਼ਲ ਮੀਡੀਆ ਦੇ ਜਰਨਲਿਸਟ ਨੂੰ ਹੁਣ ਜਰਨਲਿਸਟ ਮੰਨਣੋਂ ਹਟ ਗਈ। ਉਹ ਦਾਬਾ ਮਾਰਦੇ ਆ, ਡਰਾਉਂਦੇ ਆ।
ਹਾਂਜੀ, ਦਾਬਾ ਮਾਰਦੇ ਨੇ।
ਉਹ ਇਹ ਮੰਨਦੇ ਆ ਕਿ ਅਸੀਂ ਜਿਹਨੂੰ ਸਰਕਾਰ ਪੱਤਰਕਾਰ ਮੰਨ ਰਹੀ ਹੈ, ਉਹਨੂੰ ਪੁਲਿਸ ਪੱਤਰਕਾਰ ਮੰਨ ਰਹੀ ਹੈ।
ਹਾਂਜੀ ਹਾਂਜੀ
ਇਹ ਫ੍ਰੀ ਸਪੀਚ ਦਾ ਜ਼ਮਾਨਾ ਹੈ। ਇੱਥੇ ਆਪਦੀ ਗੱਲ ਰੱਖਣ ਦੇ ਲਈ ਸਾਨੂੰ ਤੁਹਾਡੇ ਸਰਟੀਫਿਕੇਟਸ ਨਹੀਂ ਚਾਹੀਦੇ। ਤੁਸੀਂ ਨਜਾਇਜ਼ ਬੰਦੇ ਅੰਦਰ ਕਰਦੇ ਹੋ, ਤੁਸੀਂ ਡਿਟੇਨ ਕਰਦੇ ਹੋ, ਤੁਸੀਂ ਸਾਬਕਾ ਮੁੱਖ ਮੰਤਰੀ ਤੱਕ ਨੂੰ ਜਾਣ ਨਾ ਦਿਓ, ਤੁਸੀਂ ਆਮ ਘਰਾਂ ਦੇ ਮੁੰਡੇ ਜਿਹੜੇ ਆਪਦੇ ਫੇਸਬੁੱਕ, YouTube ਚਲਾਉਂਦੇ ਆ, ਉਹਨਾਂ ਦੇ ਪੇਜ ਬੰਦ ਕਰਦੇ ਹੋ, ਪਰਚੇ ਦੇ ਦਿਓ ਉਹਨਾਂ ਦੇ ਉੱਤੇ। ਔਰ ਫਿਰ ਜਿਹੜਾ ਅੱਜ ਇੱਕ ਹੋਰ ਮੈਂ ਦੇਖ ਰਿਹਾ ਸੀਗਾ ਕਿ ਇੱਕ ਪੁਲਿਸ ਵਾਲੇ ਕਹਿ ਰਹੇ ਸੀ, ਭਾਜੀ ਵੀ ਤੁਸੀਂ ਗੈਰ ਕਾਨੂੰਨੀ ਕੰਮ ਕਰ ਰਹੇ ਹੋ, ਜਦੋਂ ਟਰਾਲੀਆਂ ਅੱਗੇ ਜਾ ਰਹੀਆਂ ਸੀਗੀਆਂ।
ਹਾਂਜੀ ਹਾਂਜੀ
ਤੇ ਜੋ ਸਰਕਾਰ ਕਰ ਰਹੀ ਹੈ ਉਹ ਕਾਨੂੰਨ ਦੇ ਦਾਇਰੇ 'ਚ ਹੈ ਕਿ ਤੁਸੀਂ ਫ੍ਰੀ ਸਪੀਚ ਨੂੰ ਮਾਰ ਰਹੇ ਹੋ, ਬੋਲਣ ਦੇ ਅਧਿਕਾਰ ਨੂੰ ਮਾਰ ਰਹੇ ਹੋ?
ਬਿਲਕੁਲ।
ਲਾਅ ਐਂਡ ਆਰਡਰ ਦੀ ਇਹੋ ਜਿਹੀ ਕਿਹੜੀ ਸਮੱਸਿਆ ਪੰਜਾਬ 'ਚ ਬਣ ਗਈ ਕਿ ਤੁਸੀਂ ਪ੍ਰੋਟੈਸਟ ਤੇ ਜਾ ਰਹੇ ਲੋਕਾਂ ਨੂੰ ਫੜ ਰਹੇ ਹੋ, ਤੁਸੀਂ ਕਾਦੀਆਂ ਸਾਹਿਬ ਨੂੰ ਅੱਗੇ ਨਹੀਂ ਜਾਣ ਦਿੱਤਾ?
ਪ੍ਰੋਟੈਸਟ ਹੈ, ਰੋਕ ਰਹੇ ਹਾਂ, ਜਾਣ ਨਹੀਂ ਦਿੱਤਾ।
ਹੁਣ ਇਹਦਾ ਇੰਪੈਕਟ ਕੀ ਹੈ, ਮੈਂ ਇਸ ਗੱਲ ਬਾਰੇ ਆਉਣਾ ਚਾਹੁੰਦਾ। ਸਾਰੇ ਪੰਜਾਬ ਨੇ ਦੇਖੀਆਂ ਤਸਵੀਰਾਂ।
ਹਾਂਜੀ।
ਜਿਵੇਂ ਮੈਂ ਪਹਿਲਾਂ ਗੱਲ ਕੀਤੀ, ਉਹ ਭਾਵੇਂ ਬੋਸਟਨ ਟੀ ਪਾਰਟੀ ਦੀ ਹੋਵੇ, ਭਾਵੇਂ ਤੁਸੀਂ ਦੇਖੋ ਕਿ ਜਿਹੜਾ ਮਾਰਟਿਨ ਲੂਥਰ ਕਿੰਗ ਦਾ, ਉਹਨੂੰ ਲਿਵਿੰਗ ਪ੍ਰੋਟੈਸਟ ਦਾ ਨਾਮ ਦਿੱਤਾ ਗਿਆ ਸੀਗਾ।
Luther King.
ਮੈਂ ਜਦੋਂ ਪੜ੍ਹ ਰਿਹਾ ਸੀ ਨਾ, ਮੈਂ ਬੜਾ ਇੰਟਰਸਟ ਦੇ ਨਾਲ ਪੜ੍ਹਿਆ ਕਿ ਲਿਵਿੰਗ ਪ੍ਰੋਟੈਸਟ ਦਾ ਮਤਲਬ ਕੀ ਹੁੰਦਾ। ਮਾਫ ਕਰਨਾ, ਲਿਵਿੰਗ ਪਟੀਸ਼ਨ ਦਾ, Living petition ਦਾ ਨਾਮ ਉਹਨੂੰ ਦਿੱਤਾ ਗਿਆ।
Okay okay.
ਪਟੀਸ਼ਨ ਜਿਹੜੀ ਹੁੰਦੀ ਹੈ ਉਹ ਆਮ ਤੌਰ ਤੇ ਆਪਾਂ ਕੋਰਟਸ ਦੇ ਵਿੱਚ ਪਾਉਂਦੇ ਆ। ਮੰਨ ਲਓ ਭਾਨਾ ਸਿੱਧੂ ਨੂੰ ਜਦੋਂ ਡੱਕਿਆ ਗਿਆ, ਅੰਦਰ ਕਰਤਾ, ਉਹਦੇ ਤੇ ਪਰਚੇ ਪਾਤੇ, ਤਾਂ ਕਾਨੂੰਨ ਤਾਂ ਇਹ ਕਹਿੰਦਾ ਨਾ ਕਿ ਇੱਕ ਪਟੀਸ਼ਨ ਪਾਈ ਜਾਵੇ ਜਿਹਦੇ 'ਚ ਹਾਈ ਕੋਰਟ ਜਾ ਕੇ ਇਹ ਗੱਲ ਰੱਖੀ ਜਾਵੇ ਵੀ ਨਹੀਂ, ਸਰਕਾਰ ਇੱਥੇ ਧੱਕਾ ਕਰ ਰਹੀ ਹੈ, ਬਣਦੇ ਨਹੀਂ ਇਹ ਪਰਚੇ।
ਧੱਕਾ ਕਰ ਰਹੀ।
ਜਦੋਂ ਹਜ਼ਾਰਾਂ ਲੋਕ ਸੜਕਾਂ ਤੇ ਉਤਰ ਆਣ ਤੇ ਉਹ ਕਹਿਣ ਕਿ ਭਾਨਾ ਸਿੱਧੂ ਰਿਹਾ ਕਰੋ, ਜਦੋਂ ਲੱਖਾਂ ਦੀ ਤਾਦਾਦ ਦੇ ਵਿੱਚ ਪੰਜਾਬ ਉੱਠ ਖੜੇ ਤੇ ਉਹ ਸੰਗਰੂਰ ਵੱਲ ਨੂੰ ਕੂਚ ਕਰਦੇ, ਜਦੋਂ ਪੱਤਰਕਾਰਾਂ ਨੂੰ ਡਿਟੇਨ ਕਰ ਲਿਆ ਜਾਵੇ, ਜਦੋਂ ਸਾਬਕਾ ਮੁੱਖ ਮੰਤਰੀ ਤੱਕ ਦੀ ਇਹ ਹੈਸੀਅਤ ਨਾ ਹੋਵੇ ਕਿ ਉਹ ਬਾਹਰ ਆ ਕੇ ਉੱਥੇ ਆਪਦੀ ਗੱਲ ਰੱਖ ਸਕੇ, ਜਦੋਂ ਲੱਖੇ ਸਿਧਾਣੇ ਵਰਗਿਆਂ ਨੂੰ 2 ਦਿਨ ਆਪਦਾ ਫੋਨ ਬੰਦ ਕਰਕੇ ਆਸੇ-ਪਾਸੇ ਰਹਿਣਾ ਪਵੇ ਵੀ ਜੇ ਮੈਨੂੰ ਚੱਕ ਲਿਆ ਤੇ ਸਵੇਰੇ ਸ਼ਾਇਦ ਇਕੱਠ ਪਤਾ ਨਹੀਂ ਹੋਊਗਾ ਕਿ ਨਹੀਂ ਹੋਊਗਾ। ਇਹ ਲਿਵਿੰਗ ਪਟੀਸ਼ਨ ਹੈ ਪੰਜਾਬ ਦੀ। ਮਾਰਟਿਨ ਲੂਥਰ ਕਿੰਗ ਨੇ ਕਿਹਾ ਸੀ, "I have a dream." ਉਵੇਂ ਅੱਜ ਪੰਜਾਬ ਕਹਿ ਰਿਹਾ that we have a dream. ਸਾਨੂੰ ਆਹ ਪੰਜਾਬ ਨਹੀਂ ਚਾਹੀਦਾ ਜਿੱਥੇ ਸਾਡੇ ਨੌਜਵਾਨਾਂ ਨੂੰ, ਇਹ ਉਹੀ ਨੌਜਵਾਨੀ ਹੈ ਜਿਹੜੀ ਦਿੱਲੀ ਗਈ ਸੀ, ਇਹ ਉਹੀ ਨੌਜਵਾਨ ਨੇ ਜਿਨ੍ਹਾਂ ਨੇ ਦਿੱਲੀ 'ਚ ਮੋਦੀ ਨੂੰ ਜਾ ਕੇ ਦੱਸਿਆ ਸੀਗਾ ਕਿ ਅਸੀਂ ਕੌਣ ਹੁੰਨੇ ਆ।
ਹਾਂਜੀ। ਪੰਜਾਬੀ ਕੌਣ ਹੁੰਦੇ ਨੇ?
ਤੁਸੀਂ ਅੱਜ ਸੀਟਾਂ ਜਿੱਤਣ ਤੋਂ ਬਾਅਦ ਸੱਤਾ ਧਿਰ ਦੇ ਵਿੱਚ ਬੈਠ ਕੇ ਅੱਜ ਇਹ ਮਹਿਸੂਸ ਕਰ ਰਹੇ ਹੋ ਕਿ ਭਾਨਾ ਸਿੱਧੂ ਦੇ ਇਸ ਇਨਸੀਡੈਂਟ ਨਾਲ ਪੰਜਾਬ ਨੂੰ ਕੋਈ ਫਰਕ ਨਹੀਂ ਪੈਣਾ ਤੇ ਅਸੀਂ 13-0 ਕਰਾਂਗੇ, 13 ਦੀਆਂ 13 ਸੀਟਾਂ।
13-0।
ਮੈਨੂੰ ਨਹੀਂ ਪਤਾ ਉਹ ਪੋਲੀਟੀਕਲੀ, ਕਿਉਂਕਿ ਇਹ ਨੰਬਰ ਗੇਮ ਹੈ, ਕੌਣ ਜਿੱਤੂਗਾ ਕੌਣ ਹਾਰੂਗਾ, ਪਰ ਹਾਂ ਤੁਸੀਂ ਕਹਿੰਦੇ ਸੀ ਕਿ ਅਸੀਂ ਦਿਲ ਜਿੱਤੇ ਆ, ਦਿਲ ਨਹੀਂ ਜਿੱਤੇ।
ਦਿਸ ਨਹੀਂ ਰਹੇ ਕਿਤੇ।
ਨਹੀਂ ਦਿਸ ਰਹੇ। ਇਹ ਲਿਵਿੰਗ ਪਟੀਸ਼ਨ ਹੈ ਜਿੱਥੇ ਲੋਕ ਕਹਿ ਰਹੇ ਆ ਕਿ ਆਹ ਨਾ ਕਰੋ।
ਪੰਜਾਬ ਸਰਕਾਰ ਨੂੰ ਉਹਦਾ ਅੱਜ ਦਾ ਨਹੀਂ ਪਤਾ,
ਜੇ ਕਾਨੂੰਨਨ ਤੌਰ ਦੇ ਉੱਤੇ ਹਾਂ ਭਾਨੇ ਨੇ ਕਿਸੇ ਏਜੰਟ ਦੇ ਨਾਲ ਕੁਛ ਇਹੋ ਜਿਹਾ ਕੀਤਾ, ਪਰ ਚੈਨੀ ਖੋਹੀ ਤਾਂ ਨਹੀਂ ਹੋ ਸਕਦੀ ਨਾ।
ਇਹ ਕਦੀ ਨਹੀਂ।
ਇਹ ਤਾਂ ਅਸੀਂ ਪੰਜਾਬ ਮਹਿਸੂਸ ਕਰ ਰਹੇ ਨਾ। ਤਾਂ ਮੈਨੂੰ ਲੱਗਦਾ ਹੈ ਕਿ ਅੱਜ ਅਣ ਐਲਾਨੀ ਐਮਰਜੈਂਸੀ ਵਰਗਾ ਮਾਹੌਲ ਸੀਗਾ। ਜਰਨਲਿਸਟਾਂ ਨੂੰ ਕਿਉਂ ਡੱਕਿਆ ਜਾਂਦਾ, ਜਰਨਲਿਸਟ ਕਿਉਂ ਅੰਦਰ ਕੀਤੇ ਜਾਂਦੇ, ਇਹ ਬਹੁਤ ਵੱਡਾ ਕੁਐਸਚਨ ਹੈ, ਇਹਦੇ ਬਾਰੇ ਬੋਲਣਾ ਪਊਗਾ ਤੁਹਾਨੂੰ। ਅੰਗਰੇਜ਼ੀ ਮੀਡੀਆ ਕਿਉਂ ਚੁੱਪ ਹੈ ਇਹਦੇ ਉੱਤੇ? ਬਹੁਤ ਸੋਹਣਾ ਕੱਲ੍ਹ ਇੱਕ ਮੈਂ ਪੜ੍ਹ ਰਿਹਾ ਸੀਗਾ ਪੰਜਾਬ ਦੇ ਵੱਡੇ ਪੰਜਾਬੀ ਅਖਬਾਰ ਬਾਰੇ, ਜਿਨ੍ਹਾਂ ਦੇ ਫਾਊਂਡਰ ਦਾ ਇੱਕ ਦੋ ਦਿਨ ਪਹਿਲਾਂ ਦਿਨ ਸੀਗਾ, ਕਿ ਜਦੋਂ ਤੱਕ ਇਹ ਉਹ ਅਦਾਰਾ ਹੈ ਜਿਹਦੀ ਲੈਗੇਸੀ ਸੀ ਫ੍ਰੀ ਹੋਣ ਦੀ, ਉਹ ਅੱਜ ਸਰਕਾਰ ਦੇ ਪੈਰਾਂ ਥੱਲੇ ਜੁੱਤੀਆਂ ਚੱਟਦਾ ਹੋਇਆ ਉਹ ਅਦਾਰਾ ਬੈਠਾ ਹੈ।
ਜੁੱਤੀਆਂ ਚੱਟ ਰਹੇ,
ਕਦੋਂ ਬੋਲੂਗਾ ਉਹ ਅਦਾਰਾ? ਕਦੋਂ ਬੋਲਣਗੇ ਬਾਕੀ? ਕਦੋਂ ਆਪਦੇ ਆਪ ਨੂੰ ਮੇਨ ਸਟ੍ਰੀਮ ਮੀਡੀਆ ਕਹਿਣ ਵਾਲਾ ਮੀਡੀਆ ਸਾਹਮਣੇ ਆ ਕੇ ਕਹੂਗਾ ਕਿ ਇਹ ਗਲਤ ਹੈ?
ਸਾਰੇ ਚੁੱਪ ਨੇ।
ਗ੍ਰਾਂਟਾਂ ਆਉਂਦੀਆਂ, ਬਿੱਲ ਬਣਦੇ ਆ ਮਹੀਨੇ ਬਾਅਦ।
ਮੋਟੇ ਮੋਟਾ ਪੈਸਾ ਚੜ੍ਹਦਾ
ਉਹ ਇਹ ਤਾਂ ਛੱਡੋ ਤੁਸੀਂ, ਇੱਕ ਮੈਂ ਬਹੁਤ ਕ੍ਰਾਂਤੀ ਨਾਲ ਮੈਨੂੰ ਕੱਲ੍ਹ ਪਰਸੋਂ ਪਤਾ ਲੱਗਿਆ ਕਿ ਵੀਰ ਕੋਈ ਇੱਕ ਸਾਡੇ ਆਪਣੀ ਬਰਾਦਰੀ ਵਾਲਾ ਬਹੁਤ ਕ੍ਰਾਂਤੀਕਾਰੀ ਸੀ, ਉਹਦੀ ਫਾਈਲ ਇੰਪੈਨਲਮੈਂਟ ਦੀ ਸੈਕਟਰੀਏਟ ਪਹੁੰਚੀ ਹੋਈ ਸੀ ਤੇ ਉਹ ਕੋਈ ਉਹਨੂੰ ਕਹੀ ਜਾਂਦਾ ਸੀਗਾ ਜਿਹਦੇ ਬਾਰੇ ਸੁਣਦੇ ਸੀ ਨਾ ਵਿਕੂਗਾ ਕਰੋੜਾਂ ਵਿੱਚ, ਪਤਾ ਲੱਗਾ ਕੌਡੀਆਂ ਦੇ ਭਾਅ ਵਿਕ ਗਿਆ।
ਕਰੋੜਾਂ ਵਿੱਚ, ਭਾਅ ਵਿਕ ਗਿਆ।
ਇਹ ਔਰ ਇਹ ਅਫਸੋਸ ਦੀ ਗੱਲ ਹੈ ਕਿ ਦੇਖੋ ਇਹਦੇ 'ਚ ਨਾ ਆਪਾਂ ਇਸ ਗੱਲ ਨਾਲੋਂ ਵੀ ਵੱਡਾ ਇਹ ਸੋਚੀਏ ਕਿ ਇਹਦਾ ਇੰਪੈਕਟ ਕੀ ਪੈਣਾ।
ਇੰਪੈਕਟ ਕੀ ਪੈਣਾ ਮੇਨ।
ਇਹ ਛੋਟੀ ਘਟਨਾ ਨਹੀਂ ਹੈ ਅੱਜ ਦੀ। ਇਸ ਘਟਨਾ ਨਾਲ ਪੰਜਾਬ ਦੀ ਸਿਆਸਤ ਦੇ ਆਉਣ ਵਾਲੇ ਭਵਿੱਖ ਦਾ ਲੋਕਾਂ ਦਾ ਰੋਹ ਪਤਾ ਲੱਗਦਾ। ਸੋ ਮੈਨੂੰ ਲੱਗਦਾ ਇਹਦੇ ਬਾਰੇ ਆਪਾਂ ਹੋਰ ਚਰਚਾ ਇੱਕ ਜ਼ਰੂਰ ਕਰਾਂਗੇ, ਉਹ ਵੀ ਦਰਸ਼ਕ ਜ਼ਰੂਰ ਦੇਖਣ।